ਵਾਹਿਗੁਰੂ ਜੀ ਕੀ ਫਤਿਹ। ਅੱਜ ਬੂਥਗੜ੍ਹ ਦੇ ਵਿੱਚ ਮੀਟਿੰਗ ਹੋਈ। ਸਾਡੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਸਪ੍ਰੀਤ ਪੰਧੇਰ ਜੀ, ਸਾਰੇ ਬਲਾਕ ਸੰਮਤੀ ਮੈਂਬਰ ਜੋ ਰਾਹੋਂ ਰੋਡ ਦੇ ਸਾਡੇ ਭਰਾ ਭੈਣਾਂ ਖੜੇ ਨੇ, ਸਾਰੇ ਆਏ। ਸੋ ਸਾਰਿਆਂ ਦੇ ਲਈ ਬਹੁਤ ਲੋਕਾਂ ਦਾ ਪਿਆਰ ਮਿਲਿਆ, ਲੋਕਾਂ ਦਾ ਆਸ਼ੀਰਵਾਦ ਮਿਲਿਆ, ਸਾਡੇ ਬਜ਼ੁਰਗਾਂ ਨੇ ਆਸ਼ੀਰਵਾਦ ਦਿੱਤਾ, ਭਰਾਵਾਂ ਨੇ, ਭੈਣਾਂ ਨੇ ਵਾਅਦਾ ਕੀਤਾ ਕਿ ਇੱਕ ਇੱਕ ਵੋਟ ਜਿਹੜੀ ਆਮ ਆਦਮੀ ਪਾਰਟੀ ਦੇ ਚੋਣ ਨਿਸ਼ਾਨ ਝਾੜੂ ਦੇ ਪਾਵਾਂਗੇ। ਸੋ ਮੈਂ ਸਾਰੇ ਹਲਕੇ ਦਾ ਧੰਨਵਾਦੀ ਹਾਂ ਕਿ ਪੂਰਾ ਹਲਕਾ, ਹੋਰ ਜਿਹੜੇ ਵੀ ਪਿੰਡ ਵੀ ਜਾਂਦੇ ਹਾਂ, ਇਸੇ ਤਰ੍ਹਾਂ ਹੀ ਭਰਵੇਂ ਇਕੱਠ ਹੋ ਰਿਹਾ, ਵਾਅਦੇ ਕਰ ਰਹੇ ਆ ਕਿ ਇੱਕ ਇੱਕ ਵੋਟ ਝਾੜੂ ਨੂੰ ਪਾਵਾਂਗੇ, ਕਿਉਂਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੀਤੇ ਕੰਮਾਂ ਤੋਂ ਖੁਸ਼ ਨੇ, ਹਲਕਾ ਸਾਹਨੇਵਾਲ 'ਚ ਵਿਕਾਸ ਦੀ ਜਿਹੜੀ ਹਨੇਰੀ ਆਈ ਹੋਈ ਹੈ ਉਹ ਤੋਂ ਖੁਸ਼ ਨੇ। ਤਾਂ ਸਾਰੇ ਸਰਪੰਚ ਸਾਹਿਬਾਨਾਂ ਦਾ ਮੈਂ ਧੰਨਵਾਦ ਕਰਦਾ, ਜਿਹੜੇ ਚਾਹੇ ਉਹ ਅਕਾਲੀ ਦਲ ਦੇ ਨੇ, ਕਾਂਗਰਸ ਦੇ, ਉਹ ਵੀ ਕਹਿੰਦੇ ਆ ਕਿ ਅਸੀਂ ਸਾਹਮਣੇ ਤਾਂ ਨਹੀਂ ਆ ਸਕਦੇ, ਜਿਹੜੀਆਂ ਵੋਟਾਂ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਪਾਵਾਂਗੇ, ਝਾੜੂ ਦੇ ਨਿਸ਼ਾਨ ਤੇ ਪਾਵਾਂਗੇ, ਕਿਉਂਕਿ ਤੁਸੀਂ ਸਾਨੂੰ ਮੁੱਖ ਮੰਤਰੀ ਸਾਹਿਬ ਨੇ ਹਰ ਪਿੰਡ ਦੇ ਵਿੱਚ ਜਿਹੜਾ ਕਰੋੜਾਂ ਰੁਪਈਆ ਸਾਨੂੰ ਭੇਜਿਆ। ਸੋ ਹਰ ਸੜਕ ਬਣ ਰਹੀ ਹੈ, ਹਰ ਪੰਚਾਇਤ ਘਰ ਬਣ ਰਿਹਾ, ਸਕੂਲਾਂ ਦੇ ਵਿੱਚ ਕਰੋੜਾਂ ਰੁਪਈਆ ਲੱਗਾ ਤੇ ਲੋਕ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਤੋਂ ਖੁਸ਼ ਨੇ। ਅੱਜ ਆਪਾਂ ਖੇਡ ਗਰਾਊਂਡ ਦੇ ਵਿੱਚ ਜਿੱਥੇ ਖੜੇ ਆ, ਇੱਥੇ ਵੀ 30-40 ਲੱਖ ਰੁਪਏ ਦੀ ਗ੍ਰਾਂਟ ਆਈ। ਸਾਹਮਣੇ ਸਕੂਲ ਖੜਾ ਜਿੱਥੇ 30-40 ਲੱਖ ਦੀ ਗ੍ਰਾਂਟ ਆਈ। ਇੱਕ ਪਿੰਡ ਦੇ ਵਿੱਚ ਜੇ ਕਰੋੜ ਰੁਪਏ ਤੋਂ ਵੱਧ ਗ੍ਰਾਂਟ ਆਈ, ਪੰਚਾਇਤ ਘਰ ਬਣ ਰਿਹਾ ਤੇ ਪੂਰੇ ਹਲਕੇ ਦੇ ਵਿੱਚ ਵੀ ਕਰੋੜਾਂ ਰੁਪਈਆਂ ਦੀ ਗ੍ਰਾਂਟਸ ਆਈ ਆ ਤੇ ਲੋਕ ਖੁਸ਼ ਨੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ। ਅਸੀਂ ਧੰਨਵਾਦੀ ਹਾਂ ਮੁੱਖ ਮੰਤਰੀ ਸਾਹਿਬ ਦੇ, ਜਦੋਂ ਵੀ ਆਪਣੇ ਹਲਕਾ ਸਾਹਨੇਵਾਲ ਦੇ ਲਈ ਕੋਈ ਵੀ ਮੰਗ ਕੀਤੀ ਆ, ਉਹਨਾਂ ਨੇ ਨਾ ਨਹੀਂ ਕੀਤੀ। ਲੱਖਾਂ ਕਰੋੜਾਂ ਰੁਪਈਏ ਫੰਡ ਜਿਹੜੇ ਸਾਡੇ ਹਲਕੇ ਨੂੰ ਭੇਜੇ ਆ। ਸੋ ਮੈਂ ਤੁਹਾਡੇ ਚੈਨਲ ਰਾਹੀਂ, ਸਾਰੇ ਵੀਰਾਂ ਦੇ ਚੈਨਲ ਰਾਹੀਂ ਮੈਂ ਲੋਕਾਂ ਨੂੰ, ਆਪਣੇ ਹਲਕੇ ਦੇ ਬਜ਼ੁਰਗਾਂ ਨੂੰ, ਭੈਣਾਂ ਮਾਤਾਵਾਂ ਨੂੰ ਬੇਨਤੀ ਕਰਦਾ ਕਿ 1.5 ਸਾਲ ਸਰਕਾਰ ਦਾ ਪਿਆ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਬਲਾਕ ਸੰਮਤੀ ਮੈਂਬਰਾਂ ਨੂੰ ਵੀ ਬਹੁਤ ਫੰਡ ਜਿਹੜਾ ਮੁੱਖ ਮੰਤਰੀ ਸਾਹਿਬ ਵੱਲੋਂ ਆਉਂਦਾ ਹੈ, ਜਿਹੜਾ ਆਪਣੇ ਹਲਕੇ ਦੀ ਤਰੱਕੀ ਲਈ, ਆਪਣੇ ਹਲਕੇ ਦੇ ਵਿਕਾਸ ਲਈ ਲੱਗਣਾ। ਆਪਾਂ ਆਮ ਆਦਮੀ ਪਾਰਟੀ ਦੇ ਸਾਰੇ ਉਮੀਦਵਾਰ ਜਿਤਾਈਏ ਤਾਂ ਜੋ ਹਲਕੇ ਦਾ ਵਿਕਾਸ ਹੋ ਸਕੇ, ਵੱਧ ਤੋਂ ਵੱਧ ਜਿਹੜੇ ਹਲਕੇ ਦੀ ਤਰੱਕੀ ਹੋ ਸਕੇ। ਸੋ ਬੱਚਿਆਂ ਦੀ ਵਧੀਆ ਐਜੂਕੇਸ਼ਨ ਦੇ ਲਈ ਵੀ ਸਕੂਲਾਂ ਦੇ ਵਿੱਚ ਵੀ ਇਹ ਜਿਹੜੇ ਸਾਡੇ ਮੈਂਬਰ ਨੇ ਵੱਧ ਤੋਂ ਵੱਧ ਫੰਡ ਦੇਣਗੇ। ਸੋ ਬਾਹਾਂ ਮਜ਼ਬੂਤ ਕਰੀਏ ਆਪਾਂ ਸਾਰੇ ਜਾਣੇ ਰਲ ਕੇ, ਹਰ ਉਮੀਦਵਾਰ ਨੂੰ ਜਿਹੜੀ ਵੱਧ ਤੋਂ ਵੱਧ ਵੋਟ ਪਾ ਕੇ ਕਾਮਯਾਬ ਕਰੀਏ। ਸੋ ਮੈਂ ਤੁਹਾਡੇ ਮੀਡੀਆ ਵਾਲੇ ਵੀਰਾਂ ਦਾ ਵੀ ਧੰਨਵਾਦ ਕਰਦਾ, ਜਿਹੜੇ ਪਹਿਲੇ ਦਿਨ ਤੋਂ ਹੀ ਸੱਚ ਜਿਹੜੀ ਹੈ ਖਬਰ ਹੈ, ਚਾਹੇ ਸਾਡੇ ਵਿਕਾਸ ਦੇ ਕੰਮ ਦੀ ਹੈ, ਚਾਹੇ ਖੇਡ ਗਰਾਊਂਡ ਦੀ ਹੈ, ਚਾਹੇ ਸਕੂਲਾਂ ਦੀ ਕੀਤੀ ਹੋਈ ਮਿਹਨਤ ਤੁਸੀਂ ਸਾਰੇ ਲੋਕਾਂ ਨੂੰ ਦਿਖਾ ਰਹੇ ਹੋ। ਮੈਂ ਤੁਹਾਡਾ ਵੀ ਧੰਨਵਾਦ ਕਰਦਾ ਤੇ ਲੋਕਾਂ ਨੂੰ ਫਿਰ ਬੇਨਤੀ ਕਰਦਾ, 14 ਤਰੀਕ ਨੂੰ ਇੱਕ ਇੱਕ ਵੋਟ ਜਿਹੜੀ ਹੈ ਝਾੜੂ ਦੇ ਨਿਸ਼ਾਨ ਤੇ ਪਾ ਕੇ ਆਮ ਆਦਮੀ ਪਾਰਟੀ ਦੀ ਜਿੱਤ ਕਰਾਇਓ। ਬਹੁਤ ਬਹੁਤ ਧੰਨਵਾਦ।
ਇੱਕ ਸਕੂਲ ਨੂੰ ਅਪਗ੍ਰੇਡ ਕਰਨ ਦੀ ਜਿਹੜੀ ਤੁਹਾਡੀ ਅੱਗੇ ਅਪੀਲ ਕੀਤੀ ਜਾ ਰਹੀ ਆ ਪਿੰਡ ਵਾਸੀਆਂ ਵੱਲੋਂ।
ਮੈਂ ਕਿਹਾ ਪਿੰਡ ਵਾਸੀ ਜਿਹੜਾ ਵੀ ਹੁਕਮ ਲਾਉਣਗੇ ਪਹਿਲ ਦੇ ਆਧਾਰ ਤੇ, ਕਿਉਂਕਿ ਚੋਣ ਜਾਬਤਾ ਲੱਗਾ ਹੋਇਆ, ਮੈਂ ਅੱਜ ਅਨਾਉਂਸ ਨਹੀਂ ਕਰ ਸਕਦਾ। ਜਿਹੜਾ ਵੀ ਹੁਕਮ ਲਾਉਣਗੇ, 17 ਤਰੀਕ ਤੋਂ ਬਾਅਦ ਪਿੰਡ ਦਾ ਹਰ ਕੰਮ ਹੋਊਗਾ, ਚਾਹੇ ਉਹ ਸਕੂਲ ਦਾ ਅਪਗ੍ਰੇਡ ਦਾ ਹੋਵੇ, ਚਾਹੇ ਜੇ ਕੋਈ ਸੜਕ ਰਹਿ ਵੀ ਗਈ। ਵੈਸੇ ਤਾਂ ਸੜਕ ਕੋਈ ਮੈਂ ਛੱਡੀ ਨਹੀਂ, ਹਰ ਸੜਕ, 105 ਸੜਕਾਂ ਦਾ ਉਦਘਾਟਨ ਹੋ ਚੁੱਕਾ, ਕੰਮ ਚੱਲ ਰਿਹਾ, 110 ਸੜਕਾਂ ਹੋਰ ਪਾਸ ਹੋ ਚੁੱਕੀਆਂ। ਹਰ ਹਲਕਾ, ਆਪਣੇ ਪੂਰੇ ਹਲਕੇ ਦੀ ਇੱਕ ਇੱਕ ਸੜਕ ਜਿਹੜੀ ਆ ਆਪ ਜਾ ਜਾ ਕੇ ਦੇਖ ਕੇ ਪਾਸ ਕਰਾਈ ਆ। ਹਰ ਸੜਕ ਬਣੂਗੀ, ਪਿੰਡ ਦੀ ਹਰ ਫਿਰਨੀ ਬਣੂਗੀ। ਜੇ ਕੋਈ ਰਹਿ ਵੀ ਗਈ, ਉਹ ਵੀ ਪ੍ਰਮਾਤਮਾ ਦੀ ਕਿਰਪਾ ਨਾਲ ਮੰਤਰੀ ਆ, ਉਸ ਪਿੰਡ ਨੂੰ ਵੀ ਜਿਹੜਾ ਵੱਧ ਤੋਂ ਵੱਧ ਜਿਹੜਾ ਫੰਡ ਦੇ ਕੇ ਉਹ ਗਲੀ ਵੀ ਬਣਾਵਾਂਗੇ। ਧੰਨਵਾਦ।
ਮੈਂ ਮੀਡੀਆ ਭਰਾਵਾਂ ਦਾ ਧੰਨਵਾਦ ਕਰਦਾ ਜਿਹੜਾ ਇੱਥੇ ਕਵਰ ਕਰਨ ਆਏ ਆ ਇੱਥੇ, ਬਹੁਤ ਬਹੁਤ ਤੁਹਾਡਾ ਧੰਨਵਾਦ। ਪਰ ਸੰਗਤ ਦਾ, ਪਿੰਡਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਰਪੰਚਾਂ ਪੰਚਾਂ ਦਾ ਤੇ ਵੋਟਰਾਂ ਤੇ ਸਪੋਰਟਰਾਂ ਦਾ, ਜਿਹੜੇ ਇੱਕ ਇੱਕ ਵੋਟ ਆਮ ਆਦਮੀ ਪਾਰਟੀ ਨੂੰ, ਝਾੜੂ ਨੂੰ ਵੋਟਾਂ ਪਾਉਣਗੇ। ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ।
ਪੰਧੇਰ ਸਾਹਿਬ, ਕਿਵੇਂ ਪਿੰਡਾਂ ਦੇ ਵਿੱਚ ਵਿਚਰਦੇ, ਹੰਗਾਰਾ ਕਿਵੇਂ ਦਾ ਮਿਲ ਰਿਹਾ?
ਪਿੰਡਾਂ ਦੇ ਵਿੱਚ ਲੋਕਾਂ 'ਚ ਬਹੁਤ ਉਤਸ਼ਾਹ ਆ, ਲੋਕ ਪੂਰੇ ਤੱਤਪਰ ਬੈਠੇ ਆ ਵੋਟਾਂ ਪਾਉਣ ਵਾਸਤੇ ਆਮ ਆਦਮੀ ਪਾਰਟੀ ਨੂੰ।